ਅੱਜ ਕਚੈਰੀਆਂ ਦੇ ਵਿੱਚ ਖੜੇ ਆ ਤੇ ਤੁਹਾਡੇ ਸਾਰਿਆਂ ਦੇ ਲਈ ਇੱਕ ਖੁਸ਼ਖਬਰੀ ਆ ਤੇ ਸਭ ਤੋਂ ਪਹਿਲਾਂ ਇੱਕ ਬੇਨਤੀ ਕਰਦੀ ਆ ਕਿ 29 ਤਰੀਕ ਨੂੰ ਪਿੰਡ ਕੋਟਦੁੰਨੇ ਜਿਹੜਾ ਇਕੱਠ ਰੱਖਿਆ ਗਿਆ ਸਾਰੇ ਇਨਸਾਫ ਪਸੰਦ ਲੋਕ ਕਿਸਾਨ ਜਥੇਬੰਦੀਆਂ ਸਾਰੇ ਜੁਝਾਰੂ ਲੋਕਾਂ ਦੇ ਅੱਗੇ ਬੇਨਤੀ ਆ ਕਿ 10:30 ਵਜੇ ਤੁਸੀਂ ਪਿੰਡ ਕੋਟਦੁੰਨੇ ਜ਼ਰੂਰ ਪਹੁੰਚਣਾ ਸਾਰਿਆਂ ਨੇ ਤੇ ਜਦੋਂ ਸਭ ਬਿਲਕੁਲ ਕੱਲ ਕੀਤੀ ਆ ਮੁੰਡਿਆਂ ਨੇ ਠੀਕ ਆ ਬਿਲਕੁਲ ਸਹੀ ਗੱਲ ਆ ਤੇ 29 ਤਰੀਕ ਨੂੰ 300 ਵਾਰ ਨੂੰ 11 ਵਜੇ ਕੋਰਟ ਦੇ ਨੇ ਪਾਨੇ ਸਿੱਧੂ ਦੇ ਪਿੰਡ ਵੱਡਾ ਇਕੱਠ ਰੱਖਿਆ ਗਿਆ ਅਨਸਾਫ਼ ਦੇ ਸੰਬੰਧ ਚ ਜ਼ਬਰ ਤੇ ਜ਼ੁਲਮ ਦੇ ਖਿਲਾਫ ਵੈਸੇ ਵੀ ਪਾਨੇ ਦੀ ਜਵਾਨਤਾ ਦੇ ਹੋ ਚੁੱਕੀ ਆ ਇਸ ਕਰਕੇ ਜਿਹੜਾ ਇਕੱਠ ਹੈ ਉਹ ਰੱਖਿਆ ਗਿਆ ਇਹਦਾ ਤੁਸੀਂ ਸੋਚ ਲਵੋ ਕਿ ਜੇ ਪਾਨੇ ਜਵਾਨਤਾ ਹੋ ਗਈ ਤਾਂ ਇਕੱਠ ਆ ਵੀ ਕੈਨਸਲ ਕਰਤਾ ਜਾਂ ਇਕੱਠ ਨਹੀਂ ਕਰਾਂਗੇ ਇਕੱਠ ਬਿਲਕੁਲ ਉਵੇਂ ਹੀ ਹੋਊਗਾ ਉਹ ਤੋਂ ਬਾਅਦ ਹੋਊਗਾ ਤੇ ਵੱਧ ਕਰਾਂਗੇ ਸਾਰੇ ਤੁਸੀਂ ਪਹੁੰਚੇ ਤੇ ਦੇਖੋ ਤੁਸੀਂ ਜਿਹੜਾ ਉਹ આરોਪ ਲਾਇਆ ਗਿਆ ਸੀ 10000 ਦਾ ਜੇ ਉਹਦੇ ਵਿੱਚ ਕੋਈ ਤੱਤ ਹੁੰਦਾ ਤੁਸੀਂ ਆਪ ਦੇਖੋ ਝੂਠਾ આરોਪ ਸੀ ਤੇ ਬੇਬੁਨਿਆਦ આરોਪ ਲਾਇਆ ਗਿਆ ਤੇ ਸੱਚ ਦੀ ਜਿੱਤ ਹੋਈ ਆ ਤੇ ਭਾਨੇ ਸਿੱਧੂ ਦੀ ਜਮਾਨਤ ਹੋਈ ਆ ਕੱਲ ਨੂੰ ਭਾਨਾ ਸਿੱਧੂ ਵੀਰ ਆਪਣੇ ਵਿਚਕਾਰ ਹੋਊ ਤੇ ਤੁਸੀਂ ਸਾਰਿਆਂ ਨੇ ਹੁਣ ਦੇਖੋ ਕਿੰਨਾ ਹੋਇਆ ਵੀ ਜਿਹੜੇ ਲੋਕ ਹਜ਼ਾਰਾਂ ਲੋਕ ਭਾਨੇ ਦੇ ਘਰਾਂ ਦੇ ਬਾਹਰ ਖੜੇ ਹੁੰਦੇ ਸੀ ਜਿਨ੍ਹਾਂ ਦਾ ਭਾਨੇ ਨੇ ਠੱਗ ਏਜੰਟਾਂ ਤੋਂ ਪੈਸਾ ਵਾਪਸ ਕਰਾਇਆ ਭਾਵੇਂ ਅੱਜ ਤੁਸੀਂ ਨਹੀਂ ਖੜੇ 29 ਤਰੀਕ ਨੂੰ ਤੁਹਾਡਾ ਪਹੁੰਚਣਾ ਬਹੁਤ ਜ਼ਰੂਰੀ ਹੈ ਕਿਉਂਕਿ ਹੁਣ ਹਰੇਕ ਬੰਦਾ ਸਵਾਲ ਕਰਦਾ ਮੈਂ ਹੁਣ ਇੰਨੇ ਵਾਰ ਗੱਲ ਕਹੀ ਆ ਵੀ ਭਾਈ ਤੁਸੀਂ ਨਹੀਂ ਪਹੁੰਚੇ ਜਿਨ੍ਹਾਂ ਦੇ ਪੈਸੇ ਵਾਪਸ ਕਰਾਇਆ ਹੁਣ 29 ਤਰੀਕ ਨੂੰ ਕਿਤੇ ਉਹੀ ਗੱਲ ਨਾ ਹੋ ਜੇ ਆਪਦੇ ਬੰਦੇ ਦੇ ਨਾਲ ਖੜਨਾ ਸਿੱਖੋ ਤੇ ਇਹ ਜਿਹੜਾ આરોਪ ਲਾਇਆ ਗਿਆ ਸੀ ਇਹ ਇਸ ਕਰਕੇ ਲਾਇਆ ਗਿਆ ਸੀ ਕਿ ਲੀਡਰ ਦੇ ਘਰ ਦੇ ਨਾਲੋਂ ਵੱਧ ਇਕੱਠ ਪਹਾਣੇ ਦੇ ਗੇਟਾਂ ਦੇ ਵਿੱਚ ਹੁੰਦਾ ਸੀ ਤਾਂ ਕਿ ਪਹਾਣੇ ਨੂੰ ਪਹਾਣੇ ਦੇ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਪਹਾਣੇ ਦੇ ਲਈ ਪਿਆਰ ਬਣਿਆ ਹੋਇਆ ਉਹਨੂੰ ਖਤਮ ਕਰਨ ਦੇ ਲਈ ਜਿਹੜੀ ਹਮਦਰਦੀ ਬਣੀ ਹੋਈ ਹੈ ਉਹਨੂੰ ਖਤਮ ਕਰਨ ਦੇ ਲਈ ਲੋਕਾਂ ਦੇ ਦਿਲਾਂ ਚੋਂ ਕੱਢਣ ਦੇ ਲਈ ਭਾਨੇ ਦੇ ਉੱਪਰੇ આરોਪ ਲਾਇਆ ਗਿਆ ਪਰ ਹੋਇਆ ਸਾਰਾ ਕੁਝ ਓਲਟ ਹੁਣ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਭਾਨੇ ਦੇ ਪ੍ਰਤੀ ਪਿਆਰ ਤੇ ਹਮਦਰਦੀ ਹੋਰ ਜ਼ਿਆਦਾ ਵਧ ਗਈ ਠੀਕ ਹੈ ਜੀ ਹੁਣ 29 ਤਰੀਕ ਨੂੰ ਤੁਸੀਂ ਸਾਰਿਆਂ ਨੇ 10:30 11 ਵਜੇ ਦੇ ਨੇੜੇ ਪਿੰਡ ਕੋੜਦੁੰਨੇ ਜ਼ਰੂਰ ਪਹੁੰਚਣਾ ਅਤੇ ਸੱਚਾਈ ਦੀ ਜਿੱਤ ਹੋਈ ਹੈ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾ ਆਪਣਾ ਵੱਡਾ ਭਰਾ ਬਹੁਤ ਜਲਦੀ ਆਪਣੇ ਵਿਚਾਰ ਹੋਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕਚੈਰੀਆਂ ਦੇ ਵਿੱਚ ਖੜੇ ਆ ਤੇ ਤੁਹਾਡੇ ਸਾਰਿਆਂ ਦੇ ਲਈ ਇੱਕ ਖੁਸ਼ਖਬਰੀ ਆ ਤੇ ਸਭ ਤੋਂ ਪਹਿਲਾਂ ਇੱਕ ਬੇਨਤੀ ਕਰਦੀ ਆ ਕਿ 29 ਤਰੀਕ ਨੂੰ ਪਿੰਡ ਕੋਟਦੁੰਨੇ ਜਿਹੜਾ ਇਕੱਠ ਰੱਖਿਆ ਗਿਆ ਸਾਰੇ ਇਨਸਾਫ ਪਸੰਦ ਲੋਕ ਕਿਸਾਨ ਜਥੇਬੰਦੀਆਂ ਸਾਰੇ ਜੁਝਾਰੂ ਲੋਕਾਂ ਦੇ ਅੱਗੇ ਬੇਨਤੀ ਆ ਕਿ 10:30 ਵਜੇ ਤੁਸੀਂ ਪਿੰਡ ਕੋਟਦੁੰਨੇ ਜ਼ਰੂਰ ਪਹੁੰਚਣਾ ਸਾਰਿਆਂ ਨੇ ਤੇ ਜਦੋਂ ਸਭ ਬਿਲਕੁਲ ਕੱਲ ਕੀਤੀ ਆ ਮੁੰਡਿਆਂ ਨੇ ਠੀਕ ਆ ਬਿਲਕੁਲ ਸਹੀ ਗੱਲ ਆ ਤੇ 29 ਤਰੀਕ ਨੂੰ ਸੈਨ 100 ਵਾਰ ਨੂੰ 11 ਵਜੇ ਕੋਰਟ ਦਨੇ ਪਾਨੇ ਸਿੱਧੂ ਦੇ ਪਿੰਡ ਵੱਡਾ ਕਾਠ ਰੱਖਿਆ ਗਿਆ ਅਨਸਾਫ਼ ਦੇ ਸੰਬੰਧ ਚ ਜ਼ਬਰ ਤੇ ਜ਼ੁਲਮ ਦੇ ਖਿਲਾਫ ਵੈਸੇ ਵੀ ਪਾਨੇ ਦੀ ਜਵਾਨਤਾ ਤੇ ਹੋ ਚੁੱਕੀ ਆ ਇਸ ਕਰਕੇ ਜਿਹੜਾ ਕਾਠ ਹੈ ਉਹ ਰੱਖਿਆ ਗਿਆ ਇਹਦਾ ਤੁਸੀਂ ਸੋਚ ਲਵੋ ਕਿ ਜੇ ਪਾਨੇ ਜਵਾਨਤਾ ਹੋ ਗਈ ਤਾਂ ਕਾਠ ਆ ਵੀ ਕੈਨਸਲ ਕਰਤਾ ਜਾਂ ਕਾਠ ਨਹੀਂ ਕਰਾਂਗੇ ਕਾਠ ਬਿਲਕੁਲ ਉਵੇਂ ਹੀ ਹੋਊਗਾ ਉਹਦੂ ਵੱਧ ਹੋਊਗਾ ਤੇ ਵੱਧ ਕਰਾਂਗੇ ਸਾਰੇ ਤੁਸੀਂ ਪਹੁੰਚੇ ਤੇ ਦੇਖੋ ਤੁਸੀਂ ਜਿਹੜਾ ਉਹ આરોਪ ਲਾਇਆ ਗਿਆ ਸੀ 10000 ਦਾ ਜੇ ਉਹਦੇ ਵਿੱਚ ਕੋਈ ਤੱਤ ਹੁੰਦਾ ਤੁਸੀਂ ਆਪ ਦੇਖੋ ਝੂਠਾ આરોਪ ਸੀ ਤੇ ਬੇਬੁਨਿਆਦ આરોਪ ਲਾਇਆ ਗਿਆ ਤੇ ਸੱਚ ਦੀ ਜਿੱਤ ਹੋਈ ਆ ਤੇ ਭਾਨੇ Sidhu ਦੀ ਜਮਾਨਤ ਹੋਈ ਆ ਕੱਲ ਨੂੰ ਭਾਨਾ Sidhu ਵੀ ਆਪਣੇ ਵਿਚਕਾਰ ਹੋਊ ਤੇ ਤੁਸੀਂ ਸਾਰਿਆਂ ਨੇ ਹੁਣ ਦੇਖੋ ਕਿੰਨਾ ਹੋਇਆ ਵੀ ਜਿਹੜੇ ਲੋਕ ਹਜ਼ਾਰਾਂ ਲੋਕ ਭਾਨੇ ਦੇ ਘਰਾਂ ਦੇ ਬਾਹਰ ਖੜੇ ਹੁੰਦੇ ਸੀ ਜਿਨ੍ਹਾਂ ਦਾ ਭਾਨੇ ਨੇ ਠੱਗ ਏਜੰਟਾਂ ਤੋਂ ਪੈਸਾ ਵਾਪਸ ਕਰਾਇਆ ਹਾਮੇ ਅੱਜ ਤੁਸੀਂ ਨਹੀਂ ਖੜੇ 29 ਤਰੀਕ ਨੂੰ ਤੁਹਾਡਾ ਪਹੁੰਚਣਾ ਬਹੁਤ ਜ਼ਰੂਰੀ ਹੈ ਕਿਉਂਕਿ ਹੁਣ ਹਰੇਕ ਬੰਦਾ ਸਵਾਲ ਕਰਦਾ ਮੈਂ ਹੁਣ ਇੰਨੇ ਵਾਰ ਗੱਲ ਕਹੀ ਆ ਵੀ ਬਾਈ ਤੁਸੀਂ ਨਹੀਂ ਪਹੁੰਚੇ ਜਿਨ੍ਹਾਂ ਦੇ ਪੈਸੇ ਵਾਪਸ ਕਰਾਇਆ ਹੁਣ 29 ਤਰੀਕ ਨੂੰ ਕਿਤੇ ਉਹੀ ਗੱਲ ਨਾ ਹੋ ਜੇ ਆਪਦੇ ਬੰਦੇ ਦੇ ਨਾਲ ਖੜਨਾ ਸਿੱਖੋ ਤੇ ਇਹ ਜਿਹੜਾ આરોਪ ਲਾਇਆ ਗਿਆ ਸੀ ਇਹ ਇਸ ਕਰਕੇ ਲਾਇਆ ਗਿਆ ਸੀ ਕਿ ਲੀਡਰ ਦੇ ਘਰ ਦੇ ਨਾਲੋਂ ਵੱਧ ਇਕੱਠ ਪਹਾਨੇ ਦੇ ਗੇਟਾਂ ਦੇ ਵਿੱਚ ਹੁੰਦਾ ਸੀ ਤਾਂ ਕਿ ਪਹਾਨੇ ਨੂੰ ਪਹਾਨੇ ਦੇ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਪਹਾਨੇ ਦੇ ਲਈ ਪਿਆਰ ਬਣਿਆ ਹੋਇਆ ਉਹਨੂੰ ਖਤਮ ਕਰਨ ਦੇ ਲਈ ਜਿਹੜੀ ਹਮਦਰਦੀ ਬਣੀ ਹੋਈ ਆ ਉਹਨੂੰ ਖਤਮ ਕਰਨ ਦੇ ਲਈ ਲੋਕਾਂ ਦੇ ਦਿਲਾਂ ਚੋਂ ਕੱਢਣ ਦੇ ਲਈ ਭਾਨੇ ਦੇ ਉੱਪਰ ਇਹ આરોਪ ਲਾਇਆ ਗਿਆ ਪਰ ਹੋਇਆ ਸਾਰਾ ਕੁਝ ਓਲਟ ਹੁਣ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਭਾਨੇ ਦੇ ਪ੍ਰਤੀ ਪਿਆਰ ਤੇ ਹਮਦਰਦੀ ਹੋਰ ਜ਼ਿਆਦਾ ਵਧ ਗਈ ਠੀਕ ਹੈ ਜੀ ਹੁਣ 29 ਤਰੀਕ ਨੂੰ ਤੁਸੀਂ ਸਾਰਿਆਂ ਨੇ 10:30 11 ਵਜੇ ਦੇ ਨੇੜੇ ਪਿੰਡ ਕੋੜਦੁੰਨੇ ਜ਼ਰੂਰ ਪਹੁੰਚਣਾ ਤੇ ਸੱਚਾਈ ਦੀ ਜਿੱਤ ਹੋਈ ਆ ਤੇ ਤੁਹਾਨੂੰ ਸਾਰਿਆਂ ਨੂੰ ਮੁਬਾਰਕਾ ਆਪਣਾ ਵੱਡਾ ਭਰਾ ਬਹੁਤ ਜਲਦੀ ਆਪਣੇ ਵਿਚਕਾਰ ਹੋਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ